ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਰਹਾ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ආටපෑර හාරකාජෙස්ස රවනා භෙක්සේ ගටුරි ලතිී සංඝමලාවේ ලීාමේරයකර්තේ සන්තසාධපයසාතිී කාරගෑලින්නේ ਸਰਬਸਦੀਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਰਥੀ ਆਸ ਨਾ ਜਾਈ ਕਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵੇਖ ਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਰਾ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕਾ ਨਕ ਸਰਬਤੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारणा साधा सुख दाई जो इशे सोई फल पावे ਬੇਥੇ ਯਾ ਸਨਾ ਜਾਈ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਬਾਰ ਬ੍ਰਹਮ ਮਤ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਹਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰab ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀ ਯਾਸ ਨਾ ਜਾਏ ਰਹਾਓ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ පටපෑර හාරකාජෙත්ස රවනා භෙක්ෂේ ගටොුරි ලතිී සංඝමලාවේ ලීාමේරේකර්තේ සන්තසාධපයසාතිී කාරගැලින්නේ ਸਰਬਸਦੀਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਾਤ ਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਥੀਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ 8 ਪੈਰ ਹਾਰ ਕਾ ਜਿਸ ਰਵਣਾ ਵੇਖੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਤੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद कृपा तारी पर अब रखे पैज हमारी हार के चारना सदा सुख दाई जो इशे सोई फल पावे ਬੇਥੇ ਯਾ ਸਨਾ ਜਾਏ ਕਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬਰੇਮ ਭਗਤ ਤਾ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵੇਖ ਸੇ ਗਾਠੋਰੀ ਲਾਠੀ ਸਾង ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਕਾਰ ਗੈਲੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ 사ਦਾ ਸੁਖदाई ਜੋ ਇਸ਼ ਸੋਈ ਫਲ ਪਾਵੇ ਬੇਥੀ ਆਸ ਨਾ ਜਾਏ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵੇਖੇ ਗਾਠੋਰੀ ਲਾਠੀ ਸਾંગ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਖਾਰ ਗੈ ਲੀਨੇ ਸਰਬਸ ਦਿਨੇ ਆਪੇ ਆਬ ਮਲਾਇਆ ਨਾਣਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਦਾ ਸੁਖ ਦਾਈ ਜੋ ਈਸ਼ ਸੋਈ ਫਲ ਪਾਵੇ ਬੇਥੀ ਆਸ ਨਾ ਜਾਈ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਾਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪਏ ਸਾਥੀ ਖਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨਾ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंदा कृपा तारी पर अब रखे पैज हमारी हार के चारना सदा सुख दाई जो ईश सोई फल पावे ਬੇਥੇ ਯਾ ਸਨਾ ਜਾਇ ਰਹਾਓ ਸਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਬਰੇਮ ਭਗਤ ਤਾਂ ਕਾ ਮਨ ਲੀਨਾ ਬਾਰ ਬ੍ਰਹਮ ਮਤ ਭਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਵੇਖ ਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸਾੰਤ ਸਾਧ ਪੈ ਸਾਥੀ ਹਰ ਗੈਲੀ ਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀ ਯਾਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ පටපෑර හාරකාජෙත්ස රවනා භෙක්සේ ගටොරි ලතිී සංඝමලාවේ ලයාමේරේකර්තේ සන්තසාධපයසාතිී කාරගැලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰੂ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਈਸ਼ ਸੋਈ ਫਲ ਪਾਵੇ ਬੇਥੀ ਯਾਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾਂਗ ਮਲਾਵੇ ਲੀਆ ਮੇਰੇ ਕਰਤੇ ਸਾਂਤ ਸਾਧ ਪਏ ਸਾਥੀ ਖਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤਿਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ गोबिंद की कृपा तारी पर अब रखे पैज हमारी हार के चारना सदा सुख दाई जो ईशे सोई फल पावे ਬੇਥੀ ਆਸ ਨਾ ਜਾਈ ਰਹਾ ਹੋ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਏ ਸਤ ਗੁਣ ਗਾਵੈ ਪਰੇਮ ਭਗਤ ਤਾਂ ਕਾ ਮਨ ਲੀਨਾ ਬਾਰੇ ਬ੍ਰਹਮ ਮਤ ਪਾਵੈ ਆਠ ਪੈਰ ਹਾਰ ਕਾ ਜਿਸ ਰਵਣਾ ਬੇਖਸੇ ਗਾਠੋਰੀ ਲਾਠੀ ਸਾੰਗ ਮਲਾਵੇ ਲੀਆ ਮੇਰੇ ਕਰਤੇ ਸੰਤ ਸਾਧ ਪੈ ਸਾਥੀ ਕਾਰ ਗੈਲਿਨੇ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬਥੋਕ ਪੂਰਨ ਪੂਰਾ ਸਤਿਗੁਰ ਪਾਇਆ ਸਤਨਾਮ ਸਿਰ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰੱਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖ ਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਰਥੀ ਆਸ ਨਾ ਜਾਈ ਕਰਹਾਓ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਏ ਸੰਤ ਗੁਣ ਗਾਵੇ ਪਰੇਮ ਭਗਤ ਤਾਂ ਕਾ ਮਨ ਲੀਨਾ ਪਾਰ ਬ੍ਰਹਮ ਮਤ ਪਾਵੇ ਆ පෑර හාරකාජෙත්ස රවනා භෙක්ෂේ ගටොරි ලතිී සංඝමලාවේ ලීයාමේරේකර්තේසාන්තසාධපයසාथී කාරගෑ ලින්නේ ਸਰਬਸ ਦਿਨੇ ਆਪੇ ਆਬ ਮਲਾਇਆ ਕੈ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰੂ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਪਰ ਆਬ ਰਖੇ ਪੈਜ ਹਮਾਰੀ ਹਰ ਕੇ ਚਾਰਨਾ ਸਾਦਾ ਸੁਖਦਾਈ ਜੋ ਇਸ਼ੇ ਸੋਈ ਫਲ ਪਾਵੇ ਬੇਥੀਆਸ ਨਾ ਜਾਈ ਕਰਹਾਓ ਕਿਰਪਾ ਕਰੇ ਜਿਸ